ਕਰਨਾ ਕਿੱਥੇ ਜਾ ਕੇ ਬਾਡੀ ਨੂੰ ਲੈ ਕੇ ਜਾਣਾ ਇਹਨਾਂ ਨੂੰ। ਔਰ ਆ ਦੇਖੋ ਇੱਦਾਂ, ਠੀਕ ਹੈ? ਕਰਨਾ ਨਹੀਂ, ਕਰਨਾ ਨਹੀਂ, ਕਰਨਾ।
आयोजित इस कार्यक्रम में जितने भी लोग आज यहाँ सम्मिलित हुए हैं।
ਰਹਿ ਗਿਆ। हाँ जी, हाँ जी, हाँ, बहुत अच्छा।
ਅੱਜ ਯੋਗ ਦਿਵਸ ਮਨਾਇਆ ਗਿਆ ਅੰਤਰਰਾਸ਼ਟਰੀ, ਕੀ ਕਹਿਣਾ?
ਆ ਮੈਂ ਇਸ ਤੁਹਾਡੇ ਜੋ ਪ੍ਰੈਸ ਹੈ ਉਹਦੇ ਰਾਹੀਂ ਦੱਸਣਾ ਚਾਹੁੰਦਾ ਕਿ ਅੱਜ ਪੂਰੇ ਵਿਸ਼ਵ ਵਿੱਚ ਮਾਨਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਭਾਰਤੀ ਸੰਸਕ੍ਰਿਤੀ ਦਾ ਪਰਚਮ ਜਿਹੜਾ ਪੂਰੀ ਦੁਨੀਆ 'ਚ ਲਹਿਰਾਇਆ ਔਰ ਯੂਨਾਈਟਿਡ ਨੇਸ਼ਨਸ ਵਿੱਚੋਂ ਇੱਕੀ ਜੂਨ ਨੂੰ ਬਤੌਰ ਅੰਤਰਰਾਸ਼ਟਰੀ ਯੋਗ ਦਿਵਸ ਮਨਾਉਣ ਦਾ ਜਿਹੜਾ ਪ੍ਰਣ ਲਿਆ, ਉਹ ਅੱਜ ਪੂਰੇ ਭਾਰਤ ਵਿੱਚ ਉਸ ਪ੍ਰਣ ਤੇ ਫੁੱਲ ਚੜਾਏ ਜਾ ਰਹੇ ਨੇ। ਤੀਸਰੀ ਵਾਰੀ ਉਹ ਪ੍ਰਧਾਨ ਮੰਤਰੀ ਬਣੇ ਨੇ। ਉਹ ਸਿਰਫ ਰਾਜਨੀਤਿਕ, ਆਰਥਿਕ ਇਹ ਵਿਕਾਸ ਤੇ ਚਲੋ ਜ਼ਰੂਰੀ ਹਨ, ਦੇਸ਼ ਦੇ ਅਰਥ ਵਿਵਸਥਾ ਵੀ ਜ਼ਰੂਰੀ ਹੈ, ਬਾਕੀ ਸਭ ਜ਼ਰੂਰੀ ਹੈ, ਲੇਕਿਨ ਪੂਰੇ ਭਾਰਤ ਦੇ ਲੋਕਾਂ ਦਾ ਮਾਨਸਿਕ ਔਰ ਸਿਹਤ ਦਾ ਧਿਆਨ ਰੱਖਣ ਦੇ ਪ੍ਰਣ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੇ ਯੋਗ ਮਨਾਉਣ ਦਾ ਪ੍ਰਣ ਲਿਆ। ਔਰ ਅਸੀਂ ਉਹਨਾਂ ਦੇ ਹੀ ਅੱਜ ਆਦੇਸ਼ਾਂ ਅਨੁਸਾਰ ਦੇਖਿਆ ਤੁਸੀਂ, ਇੱਕ ਬਹੁਤ ਵੱਡਾ ਹਜੂਮ, ਦੋ ਸੌ ਤਿੰਨ ਸੌ ਬੱਚਾ ਜਿਹੜਾ ਹੈ ਉਹ ਡੀਏਵੀ ਕਾਲਜ ਵਿੱਚ ਇਕੱਠਾ ਹੋਇਆ। ਐਨਸੀਸੀ, ਐਨਐਸਐਸ, ਅਲੱਗ-ਅਲੱਗ ਸਕੂਲਸ, ਅਲੱਗ-ਅਲੱਗ college, AU bank, Lions club Nakodar greater, ਇਹ ਸਾਰੇ ਆਏ। ਅੱਜ ਹੀ ਆਪਾਂ ਇਹ ਜਿਹੜਾ ਹੈ ਉਹ ਯੋਗ ਨਾ ਕਰੀਏ, ਅਸੀਂ ਇਹਨੂੰ ਆਪਣੇ ਜੀਵਨ ਦੀ ਇੱਕ ਵਧੀਆ ਆਦਤ ਬਣਾਈਏ ਔਰ ਆਉਣ ਵਾਸਤੇ ਆਪਾਂ ਪੂਰੇ ਭਾਰਤ ਨੂੰ ਇੱਕ ਨਿਰੋਗ ਭਾਰਤ ਬਣਾਈਏ। ਔਰ ਮੇਰਾ ਪੂਰਾ ਵਿਸ਼ਵਾਸ ਹੈ ਕਿ ਜੇ ਆਪਾਂ ਅਨੁਸਰਨ ਕਰਦੇ ਹਾਂ ਅੱਜ ਯੋਗ ਦਿਵਸ ਦੇ ਤੌਰ ਤੇ ਔਰ ਪ੍ਰਣ ਕਰਦੇ ਹਾਂ ਕਿ ਅਸੀਂ ਇਸ ਨੂੰ ਆਪਣੇ ਜੀਵਨ ਵਿੱਚ ਇੱਕ ਸ਼ੈਲੀ ਬਣਾਵਾਂਗੇ, ਤੇ ਮੇਰਾ ਪੂਰਾ ਯਕੀਨ ਹੈ ਕਿ ਭਾਰਤ ਨਿਰੋਗ ਨਹੀਂ ਰਹਿ ਸਕਦਾ, ਭਾਰਤ ਪੱਕਾ ਵਿਸ਼ਵ ਗੁਰੂ ਬਣੇਗਾ ਔਰ ਭਾਰਤ ਦੁਨੀਆ ਵਿੱਚ ਇੱਕ ਸਵਸਥ ਦੇਸ਼ ਬਣ ਕੇ ਸਾਹਮਣੇ ਆਏਗਾ।
ਸਰ, ਜੇਕਰ ਗੱਲ ਕਰੀਏ, ਲਗਾਤਾਰ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਹੈਗੀਆਂ, ਬੱਚਿਆਂ ਦੇ ਵਿੱਚ ਵੀ ਅੱਜ ਤੋਂ ਅ, ਜਿਹੜੀਆਂ ਹੈਗੀਆਂ ਕਾਫੀ ਬਿਮਾਰੀਆਂ ਵੱਧਦੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਪੁਨੀਤ ਜੀ, ਬੱਚਿਆਂ ਦੀਆਂ ਬਿਮਾਰੀਆਂ ਬਿਮਾਰੀਆਂ ਵਿੱਚ ਵਾਧਾ, ਉਹਦਾ ਕਾਰਨ ਸਾਡੀ ਜੀਵਨ ਸ਼ੈਲੀ ਹੈ। ਇਹ ਸੋਸ਼ਲ ਮੀਡੀਆ, ਇਹ ਫੋਨ ਜਦੋਂ ਤੱਕ ਬੱਚੇ ਦੇ ਹੱਥ ਵਿੱਚ ਆ ਗਿਆ ਹੈ, ਦੇਰ ਰਾਤ ਉਹ ਜਾਗਦਾ ਹੈ, ਜੰਕ ਫੂਡ ਉਹ ਖਾ ਰਿਹਾ ਹੈ। ਜੇਕਰ ਅਸੀਂ ਆਪਣਾ ਸੌਣ ਦਾ ਨਿਯਮ ਦਸ ਤੋਂ ਸਵੇਰੇ ਚਾਰ ਜਾਂ ਪੰਜ ਵਜੇ ਦਾ ਬਣਾਉਂਦੇ ਹਾਂ ਔਰ ਜੰਕ ਫੂਡ ਨੂੰ ਬਿਲਕੁਲ ਤਿਆਗ ਦਿੰਦੇ ਹਾਂ, ਇਹ ਰੋਗ ਮਹੀਨੇ ਵਿੱਚ ਸਾਰੇ ਮੁੱਕ ਜਾਣਗੇ। ਇਹ ਰੋਗ ਕੋਈ ਇਹੋ ਜਿਹੇ ਰੋਗ ਨਹੀਂ ਹੈ, ਕਿਉਂਕਿ ਸਾਡੀ ਪੱਧਤੀ ਜਿਹੜੀ ਹੈ, ਜੋ ਸਨਾਤਨ ਧਰਮ ਹੈ, ਜੋ ਪੰਜ ਹਜ਼ਾਰ ਪੁਰਾਣੀ ਸਾਡੀ ਸੱਭਿਅਤਾ ਹੈ, ਜੋ ਉਹਨੇ ਸਾਨੂੰ ਸਿਖਾਇਆ ਹੈ। ਮੈਂ ਤੁਹਾਡੇ ਸਾਹਮਣੇ ਖੜਾ ਹਾਂ, ਮੈਂ ਛਿਆਹਠ ਸਾਲ ਦਾ ਹਾਂ, ਮੈਂ ਕਿਸੇ ਤਰ੍ਹਾਂ ਦੀ ਕੋਈ ਦਵਾਈ ਨਹੀਂ ਖਾਂਦਾ ਆਪਣੇ ਸਵਸਥ ਰੱਖਣ ਨੂੰ, ਲੇਕਿਨ ਮੈਂ ਯੋਗ ਜ਼ਰੂਰ ਕਰਦਾ ਹਾਂ। ਮੈਂ ਪੂਰੇ ਦੁਨੀਆ ਨੂੰ ਕਿਹਾ ਸੀ, ਪੂਰੇ ਨਕੋਦਰ ਨੂੰ ਕਿਹਾ ਸੀ ਕਿ ਮੇਰੇ ਨਾਲ ਆ ਕੇ ਯੋਗ ਕਰੋ, ਫ੍ਰੀ ਕਰਾਇਆ ਜਾਏਗਾ। ਠੀਕ ਹੈ, ਕੁਝ ਲੋਕ ਆਏ, ਨਹੀਂ ਆਏ, ਲੇਕਿਨ ਜਦੋਂ ਅਸੀਂ ਆਪਣੀਆਂ ਪਰੰਪਰਾਵਾਂ ਨੂੰ ਨਿਭਾਵਾਂਗੇ, ਭੋਜਨ ਸਹੀ ਕਰਾਂਗੇ, ਨਿਯਮਿਤ ਸ਼ੈਲੀ 'ਚ ਚੱਲਾਂਗੇ, ਤਾਂ ਸਰ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਹੈ। ਤੁਹਾਡਾ ਰੋਗ ਇੱਥੇ ਹੀ ਠੀਕ ਹੋਣਗੇ ਔਰ ਤੁਸੀਂ ਨਿਰੋਗ ਹੋ ਜਾਓਗੇ। ਮੇਰਾ ਵਾਅਦਾ ਹੈ ਕਿ ਜੇ ਤੁਸੀਂ ਨਿਰੋਗ ਯੋਗ ਕਰਨਾ ਸ਼ੁਰੂ ਕਰ ਦੋਗੇ, ਠੀਕ ਹੈ, ਤਾਂ ਆਪਣੇ ਆਪ ਨਿਰੋਗ ਹੋ ਜਾਓਗੇ। ਇਹ ਬਿਮਾਰੀਆਂ ਦਾ ਆਪਾਂ ਜਿੱਤ ਹਾਸਲ ਕਰਾਂਗੇ।
ਸਰ, ਇੱਕ ਹੋਰ ਵੀ ਚੀਜ਼ ਦੇਖਣ ਜਾਂਦੀ ਹੈ, ਦਰਖਤ ਕੱਟੇ ਜਾ ਰਹੇ ਨੇ, ਜਿਸ ਕਰਕੇ ਆਕਸੀਜਨ ਘਟਦੀ ਜਾ ਰਹੀ ਆ, ਇਹਦੇ ਕਰਕੇ ਬਿਮਾਰੀਆਂ ਫੈਲ ਰਹੀਆਂ।
ਬਿਲਕੁਲ ਸਰ, ਦੇਖੋ, ਵਾਤਾਵਰਣ ਔਰ ਕੁਦਰਤ ਸਾਡਾ ਸਭ ਤੋਂ ਵੱਡਾ ਮਿੱਤਰ ਹੈ। ਜੇ ਅਸੀਂ ਵਾਤਾਵਰਣ ਨੂੰ ਆਪਣਾ ਮਿੱਤਰ ਨਹੀਂ, ਸਖਾ ਨਹੀਂ ਬਣਾਉਂਦੇ ਤਾਂ ਨਹੀਂ। ਮੈਂ ਕਹਿੰਦਾ ਹੁੰਦਾ ਕਿ ਆਪਣੇ ਆਪ ਦਾ ਸ਼ਿੰਗਾਰ ਬੰਦ ਕਰ ਦਿਓ, ਕੁਦਰਤ ਨੂੰ ਸ਼ਿੰਗਾਰਨਾ ਔਰ ਧਰਤੀ ਨੂੰ ਸ਼ਿੰਗਾਰਨਾ ਸ਼ੁਰੂ ਕਰ ਦਿਓ। ਔਰ ਧਰਤੀ ਦਾ ਸ਼ਿੰਗਾਰ ਇਹੀ ਆ, ਮਿਊਜ਼ਿਕ ਜਿਹੜਾ ਹੈ ਉਹ ਪੰਛੀਆਂ ਦੀ ਆਵਾਜ਼ ਹੈ ਔਰ ਜਿਹੜਾ ਸ਼ਿੰਗਾਰ ਹੈ ਉਹ ਪੇੜ ਹਨ। ਠੀਕ ਹੈ, ਅੱਜ ਜ਼ਰੂਰਤ ਅਨੁਸਾਰ ਸਾਨੂੰ ਪੇੜ ਕੱਟਣੇ ਪੈ ਰਹੇ ਆ, ਸੜਕਾਂ ਬਣ ਰਹੀਆਂ, ਸਭ ਕੁਝ ਹੋ ਰਿਹਾ, ਲੇਕਿਨ ਆਪਾਂ ਜਿੰਨਾ ਉਹ ਡਿਫੋਰੈਸਟੇਸ਼ਨ ਕਰ ਰਹੇ ਆ, ਉਨੀ ਪਲਾਂਟੇਸ਼ਨ ਵੀ ਤਾਂ ਕਰੀਏ ਨਾ। ਆਪਾਂ ਸਰਕਾਰ ਤੇ ਨਾ ਛੱਡੀਏ ਇਹਨੂੰ। ਹਰ ਵਿਅਕਤੀ ਅੱਜ, ਠੀਕ ਹੈ, ਜੇ ਪੂਰੇ ਆਪਣੇ ਸਾਲ ਦੇ ਵਿੱਚ ਦਸ ਪੇੜ ਲਗਾਏਗਾ, ਸਾਨੂੰ ਪਚਾਨਵੇਂ ਹਜ਼ਾਰ ਕਰੋੜ ਪੇੜ ਚਾਹੀਦੇ ਨੇ ਭਾਰਤ ਨੂੰ, ਤੇ ਆਪਾਂ ਤਾਂ ਆਪਾਂ ਮਨਸ਼ਾ ਕਰੀਬ ਕਰ ਸਕਦੇ ਹਾਂ। ਜਦੋਂ ਭਾਰਤ ਆਜ਼ਾਦ ਹੋਇਆ ਸੀ, ਸਤਾਈ ਪਰਸੈਂਟ ਜੰਗਲ ਸੀ, ਅੱਠ ਪਰਸੈਂਟ ਰਹਿ ਗਿਆ ਹੈ। ਪੂਰੀ ਧਰਤੀ ਆਪਾਂ ਗੰਜੀ ਕਰ ਦਿੱਤੀ ਹੈ। ਔਰ ਜੇ ਇਹੀ ਸਿਲਸਿਲਾ ਲਿਆ ਤੇ ਉਹ ਦਿਨ ਦੂਰ ਨਹੀਂ ਹੈ ਕਿ ਇਕਵੰਜਾ, ਬਵੰਜਾ ਸਾਡਾ ਟੈਂਪਰੇਚਰ ਹੋਊਗਾ, ਬਿਮਾਰੀਆਂ ਨੂੰ ਹੋਰ ਆਪਾਂ ਵਧਾਵਾਂਗੇ। ਆਪਾਂ ਬਾਕੀ ਜਿੱਦਾਂ ਬਾਕੀ ਦੇਸ਼ ਨੇ, ਰਾਜਸਥਾਨ ਹੈ ਸਾਡਾ, ਕੁਛ ਇੱਕ ਲੋਕ ਹੈ, ਉੱਥੇ ਮ੍ਰਿਤਕ ਸਰੀਰ ਦੀ ਯਾਦ ਵਿੱਚ ਉਸ ਵੇਲੇ ਪੇੜ ਲਗਾਏ ਜਾਂਦੇ ਨੇ। ਫਿਲੀਪਾਈਨ ਵਿੱਚ ਡਿਗਰੀਆਂ ਤਾਂ ਦਿੱਤੀ ਜਾਂਦੀ ਜੇਕਰ ਤੁਸੀਂ ਆਪਣੇ ਪੇੜ ਲਗਾਉਣ ਦਾ ਸਰਟੀਫਿਕੇਟ ਦਿੰਦੇ ਹੋ। ਕਿਉਂ ਨਹੀਂ ਵੱਡੀਆਂ ਸਰਕਾਰਾਂ, ਕਿਉਂ ਨਹੀਂ ਕੇਂਦਰੀ ਸਰਕਾਰ ਇਸ ਨੂੰ ਕੰਪਲਸਰੀ ਕਰ ਰਹੀ ਕਿ ਪੇੜ ਲਗਾਓ ਔਰ ਵਾਤਾਵਰਣ ਬਚਾਓ, ਪਾਣੀ ਬਚਾਓ ਤੇ ਵਾਤਾਵਰਣ ਬਚਾਓ? ਮੈਂ ਇਹ ਪ੍ਰਣ ਦੇਣਾ ਚਾਹੁੰਦਾ। ਮੈਂ ਤਾਂ ਇਹ ਵੀ ਕਹਿੰਦਾ ਕਿ ਮੈਂ ਫੇਸਬੁੱਕ ਤੇ ਪਾਇਆ ਸੀ ਕਿ ਦਸ ਪੇੜ ਲਗਾਓ, ਉਹਨਾਂ ਨੂੰ ਸੁਰੱਖਿਅਤ ਕਰਨ ਦਾ ਜ਼ਿੰਮੇਵਾਰ ਲਓ, ਮੇਰੇ ਕੋਲ ਇੱਕ ਹਜ਼ਾਰ ਰੁਪਏ ਲੈ ਲਓ। ਮੈਂ ਤੁਹਾਨੂੰ ਇਸ ਮਾਧਿਅਮ ਤੋਂ ਕਹਿ ਰਿਹਾ, ਅੱਜ ਹੀ ਮੇਰੇ ਕੋਲ ਕੋਈ ਬੱਚਾ ਆਏ, ਕੋਈ ਵਿਅਕਤੀ ਆਏ, ਮੈਂ ਉਹਨੂੰ ਇੱਕ ਹਜ਼ਾਰ ਰੁਪਏ ਦਊਂਗਾ, ਦਸ ਪੇੜ ਦਊਂਗਾ, ਉਹਨੂੰ ਲਗਾਏ, ਉਹਨੂੰ ਸੁਰੱਖਿਅਤ ਕਰੇ, ਠੀਕ ਹੈ, ਇਹ ਸਮੱਸਿਆ ਠੀਕ ਹੋ ਸਕਦੀ।
ਅੱਜ ਯੋਗ ਦਿਵਸ ਮਨਾਇਆ ਜਾ ਰਿਹਾ ਅੰਤਰਰਾਸ਼ਟਰੀ, ਕੀ ਕਹਿਣਾ ਚਾਹੋਗੇ?
ਜੀ। ਅ, ਅੰਤਰਰਾਸ਼ਟਰੀ ਯੋਗ ਦਿਵਸ ਸਾਡੇ ਭਾਰਤ ਦੀ ਪਹਿਲ ਕਦਮੀ ਤੇ ਹੀ ਪੂਰੀ ਦੁਨੀਆ ਦੇ ਵਿੱਚ ਇਸ ਨੂੰ ਮਾਨਤਾ ਮਿਲੀ ਸੀ ਯੂਐਨਓ ਵੱਲੋਂ, ਔਰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਲਗਾਤਾਰ ਇੰਨੇ ਸਾਲ ਤੋਂ ਜਦ ਇਹ ਸ਼ੁਰੂ ਹੋਇਆ, ਅਸੀਂ ਲਗਾਤਾਰ ਕੇਆਰਐਮ ਡੀਏਵੀ ਕਾਲਜ ਨਕੋਦਰ ਵਿੱਚ ਮਨਾ ਰਹੇ ਹਾਂ ਔਰ ਅੱਜ ਵੀ ਇਸ ਬਹੁਤ ਉਤਸ਼ਾਹ ਦੇ ਨਾਲ ਇਹਨੂੰ ਮਨਾਇਆ ਗਿਆ ਹੈ। ਕੇਆਰਐਮ ਡੀਏਵੀ ਕਾਲਜ ਨਕੋਦਰ ਦੇ ਨਾਲ ਨਾਲ ਇਹਦੇ ਮਲਾਵੀ ਦੇਵੀ ਸਕੂਲ ਦੇ ਵਿਦਿਆਰਥੀ, ਇੱਥੇ ਗੁਰੂ ਨਾਨਕ ਨੈਸ਼ਨਲ ਕਾਲਜ ਨਕੋਦਰ ਦੇ ਵਿਦਿਆਰਥੀ ਔਰ ਮਦਰਸ ਪ੍ਰਾਈਡ ਮਲਸੀਆਂ ਸਕੂਲ ਦੇ ਵਿਦਿਆਰਥੀ ਤੋਂ ਇਲਾਵਾ ਨਕੋਦਰ ਦੇ ਹੋਰ ਬਹੁਤ ਸਾਰੇ ਜਨਮਾਨਸ ਇਸ ਸੈਲੀਬ੍ਰੇਸ਼ਨ ਦੇ ਵਿੱਚ ਸ਼ਾਮਿਲ ਹੋਏ ਨੇ। ਔਰ ਸਾਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਸਾਰੇ ਜਥੇਬੰਦੀਆਂ ਨੇ, ਇੰਸਟੀਟਿਊਸ਼ਨਸ ਨੇ ਰਲ ਮਿਲ ਕੇ ਬੜੇ ਜੋਸ਼ ਔਰ ਉਤਸ਼ਾਹ ਦੇ ਨਾਲ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ।
ਅ, ਜਿੱਥੇ ਤੱਕ ਗੱਲ ਹੈ, ਇੱਕੀ ਪੰਜਾਬ ਬਟਾਲੀਅਨ ਐਨਸੀਸੀ ਦਾ ਵੀ ਬੜਾ ਵੱਡਾ ਯੋਗਦਾਨ ਹੈ, ਲਾਇਨਸ ਕਲੱਬ ਗ੍ਰੇਟਰ ਨਕੋਦਰ ਦਾ ਬੜਾ ਵੱਡਾ ਯੋਗਦਾਨ ਹੈ। ਔਰ ਇਸ ਯੋਗ ਤੇ ਦਿਵਸ ਤੇ ਅੱਜ ਇੱਕ ਵਿਲੱਖਣ ਕੰਮ ਅਸੀਂ ਇਹ ਵੀ ਕੀਤਾ ਕਿ ਜਿੰਨੇ ਵੀ ਪਾਰਟਿਸਪੈਂਟ ਆਏ ਹੈ, ਉਹਨਾਂ ਨੂੰ ਜਾਣ ਲੱਗੇ ਜਿਹੜੀ ਰਿਫਰੈਸ਼ਮੈਂਟ ਤਾਂ ਅਸੀਂ ਹਰ ਸਾਲ ਦਿੰਦੇ ਹਾਂ, ਲੇਕਿਨ ਇਸ ਵਾਰੀ ਅਸੀਂ ਬੂਟਿਆਂ ਦਾ ਲੰਗਰ ਵੀ ਲਾਇਆ, ਜਿਹੜਾ ਕਿ ਪੰਜਾਬ ਗਵਰਨਮੈਂਟ ਦੇ ਫੋਰੈਸਟ ਡਿਪਾਰਟਮੈਂਟ ਵੱਲੋਂ ਸਪਾਂਸਰ ਕੀਤੇ ਗਏ ਨੇ ਔਰ ਡੋਨਰਸ ਕਲੱਬ ਜਿਹੜੀ ਇੱਥੇ ਲੋਕਲ ਇੱਕ ਐਨਜੀਓ ਹੈ, ਉਹਦੇ ਰਾਹੀਂ ਅਸੀਂ ਇੱਕ ਇੱਕ ਬੂਟਾ ਵੀ ਜਿਹੜਾ ਜਿੰਨੇ ਪਾਰਟਿਸਪੈਂਟ ਨੂੰ ਅਸੀਂ ਦੇ ਰਹੇ ਹਾਂ। ਤੇ ਮੈਨੂੰ ਲੱਗਦਾ ਕਿ ਯੋਗ ਦੀ ਜਿਹੜੀ ਇਸ ਦਿਵਸ ਮਨਾਉਣ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ।